ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawandha ayurveda ਤੇ। ਜਿਨ੍ਹਾਂ ਵੀਰਾਂ ਨੇ ਆਪਣਾ Jawandha ayurveda ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਿਰਪਾ ਕਰਕੇ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਆਈਕਨ ਜ਼ਰੂਰ ਦੱਬ ਦਿਓ। ਤੁਸੀਂ ਦੇਖ ਰਹੇ ਹੋ ਕੜਾਹੀ, ਕੜਾਹੀ ਦੇ ਵਿੱਚ ਹੈ ਤੇਲ। ਕੜਾਹੀ ਲਈ ਹੈ ਜੀ ਆਪਾਂ ਲੋਹੇ ਦੀ। ਅੱਜ ਤੁਹਾਨੂੰ ਦਿਖਾਉਣੇ ਜੀ ਪੰਜੀਰੀ ਬਣਾ ਕੇ। ਜਿਹੜੀ ਪੰਜੀਰੀ ਇਹ ਔਰਤਾਂ ਵੀ ਖਾ ਸਕਦੇ ਨੇ ਤੇ ਜੈਂਟਸ ਵੀ ਖਾ ਸਕਦੇ ਨੇ। ਤੁਸੀਂ ਇਹਨੂੰ ਦੇਸੀ ਘੀ ਦੇ ਵਿੱਚ ਵੀ ਬਣਾ ਸਕਦੇ ਹੋ ਤੇ ਬਣਾ ਸਕਦੇ ਹੋ ਜੀ ਇਹਨੂੰ ਤੁਸੀਂ ਆਪਣਾ ਜੈਤੂਨ ਦੇ ਤੇਲ ਵਿੱਚ। ਇਹ ਨੇ ਜੀ ਜੜੀਆਂ ਬੂਟੀਆਂ ਤੇ ਨਾਲ ਪਈਆਂ ਨੇ ਜੀ ਇਹਦੇ ਭਸਮਾਂ ਤੇ ਇਹ ਨੇ ਜੀ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਦੀ ਇੱਛਾ ਨਾਲ ਵੱਧ ਘੱਟ ਪਾ ਸਕਦੇ ਹੋ ਤੇ ਖਸਖਸ ਜ਼ਰੂਰ ਪਾਇਓ ਤੇ ਚਾਰੇ ਤਰ੍ਹਾਂ ਦੇ ਮਗਜ਼ ਤੁਸੀਂ ਨੇ ਇਹਦੇ ਵਿੱਚ ਜ਼ਰੂਰ ਪਾਉਣੇ ਨੇ। ਤੇ ਇਹ ਨੇ ਜੀ ਫੁੱਲ ਮਖਾਣੇ, ਫੁੱਲ ਮਖਾਣੇ ਤੁਸੀਂ ਜ਼ਰੂਰ ਪਾਉਣੇ ਨੇ। ਇਹ ਨਾ ਹੋਵੇ ਕਿ ਫੁੱਲ ਮਖਾਣੇ ਤੁਸੀਂ ਨਾ ਪਾਓ, ਕਈ ਵੀਰ ਕਹਿੰਦੇ ਫੁੱਲ ਮਖਾਣੇ ਨਹੀਂ ਪਾਉਣੇ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜੇ, ਫਿਰ ਇਹਦੇ ਵਿੱਚ ਤੁਸੀਂ ਅੱਧਾ ਆਟਾ ਤੇ ਅੱਧਾ ਬੇਸਣ ਪਾ ਦੇਣਾ, ਜਾਂ ਇਕੱਲਾ ਆਟਾ ਵੀ ਪਾ ਸਕਦੇ ਹੋ, ਤੁਹਾਡੀ ਇੱਛਾ ਹੈ, ਜਾਂ ਇਕੱਲੇ ਬੇਸਣ ਦੀ ਬਣਾ ਸਕਦੇ ਹੋ। ਇਹ ਆਪਾਂ ਪੇਸ਼ੈਂਟ ਨੂੰ ਬਣਾ ਕੇ ਦਿੱਤੀ ਸੀ, ਉਹਨੂੰ ਬਣਾ ਕੇ ਦਿੱਤੀ ਘਰ ਦੇ ਦੇਸੀ ਘਿਓ ਦੇ ਵਿੱਚ, ਮੱਝ ਦਾ ਘਿਓ ਸੀ ਤੇ ਆਟੇ ਵਾਲੀ ਪੰਜੀਰੀ। ਠੀਕ ਹੈ ਜੀ। ਉਹਨੂੰ ਕਮਰ ਦਰਦ, ਸੈਕਸੁਅਲੀ ਵੀਕਨੈਸ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਐਦਾਂ ਦੀ ਹੋਵੇ ਕਿ ਸਾਡਾ ਸਾਰਾ ਪਰਿਵਾਰ ਖਾ ਸਕੇ। ਜਿਹੜੀ ਅਸੀਂ ਪੰਜੀਰੀ ਬਣਾਉਂਦੇ ਹਾਂ ਜੀ, ਮੇਰੀ ਮਾਤਾ ਪਹਿਲੇ ਦਿਨ ਤੋਂ ਬਣਾਉਂਦੇ ਆ ਰਹੇ ਨੇ। ਇਹ ਪੰਜੀਰੀ ਅਸੀਂ ਇਹ ਹਿਸਾਬ ਨਾਲ ਬਣਾਈ, ਤੁਹਾਨੂੰ ਦੱਸਤਾ। ਉਹਦੇ ਵਿੱਚ ਅਸੀਂ ਜਦੋਂ ਆਟਾ ਭੁੱਜ ਜੇ ਜਾਵੇ ਤਾਂ ਉਹਦੇ ਵਿੱਚ ਪਾ ਦੇਣੇ ਤੁਸੀਂ ਨੇ ਜੀ ਗੂੰਦ।
ਬੋਲਣਾ ਤੁਸੀਂ ਬੋਲ।
ਵੈਸੇ ਤੁਸੀਂ ਗੂੰਦ ਪਹਿਲਾਂ ਵੀ ਭੁੰਨ ਕੇ ਪਾ ਸਕਦੇ ਹੋ, ਐਂਡ ਦੇ ਵਿੱਚ ਤੁਸੀਂ ਅੱਧ ਵਿਚਾਲੇ ਜਿਹੇ ਵੀ ਪਾ ਸਕਦੇ ਹੋ, ਜਦੋਂ ਆਟਾ ਭੁੱਜ ਜੇ ਚੰਗੀ ਤਰ੍ਹਾਂ, ਬਰਾਊਨ ਬਰਾਊਨ ਹੋ ਜੇ, ਕਿਉਂਕਿ ਗੂੰਦ ਕੀ ਇਹਦੇ ਨਾਲ ਟੇਸਟ ਵੀ ਵਧੀਆ ਬਣੂ ਤੇ ਤਾਕਤ ਲਈ ਵੀ ਬਹੁਤ ਵਧੀਆ ਹੈ, ਤੁਹਾਡੀ ਕਮਰ ਦਰਦ ਲਈ ਵੀ ਬਹੁਤ ਵਧੀਆ ਕੰਮ ਕਰਦੀ ਹੈ।
ਮੈਨੂੰ ਦਿਖਾ ਦੇ।
ਤੇ ਫਿਰ ਤੁਸੀਂ ਇਹਦੇ ਵਿੱਚ ਕੀ ਕਰਨਾ ਹੈ ਜੀ, ਫਿਰ ਇਹਦੇ ਵਿੱਚ ਤੁਸੀਂ ਨੇ ਫੁੱਲ ਮਖਾਣੇ ਵੀ ਪਾ ਦੇਣੇ ਨੇ, ਠੀਕ ਹੈ, ਪੀਸੇ ਹੋਏ, ਤਾਂ ਕਰਕੇ ਫੁੱਲ ਮਖਾਣੇ ਤਾਂ ਇਹ ਵੀ ਇਹਦੇ ਨਾਲ ਆਪਣੇ ਆਪ ਭੁੱਜ ਜਾਣਗੇ, ਕਹਿੰਦੇ ਆਪਾਂ ਫਰਾਈ ਹੋ ਜਾਣਗੇ, ਠੀਕ ਹੈ। ਫਿਰ ਤੁਹਾਨੂੰ ਇਹਨਾਂ ਦਾ ਕੱਚਾ ਜਿਹਾ ਸਵਾਦ ਨਹੀਂ ਆਊਗਾ। ਤੁਸੀਂ ਇਹਨਾਂ ਨੂੰ ਪਹਿਲਾਂ ਵੀ ਫਰਾਈ ਕਰ ਸਕਦੇ ਹੋ ਤੇ ਇੱਦਾਂ ਵੀ ਪਾ ਸਕਦੇ ਹੋ, ਠੀਕ ਹੈ। ਇਹ ਤੁਸੀਂ ਆਪਦੇ ਮੈਥਡ ਦੇ ਹਿਸਾਬ ਨਾਲ ਪਾਉਣੀ ਹੈ।
ਇਹਦੇ 'ਚ ਪਾਵਾਂਗੇ।
ਤੇ ਫਿਰ ਇਹਦੇ ਵਿੱਚ ਜਦੋਂ ਚੰਗੀ ਤਰ੍ਹਾਂ ਇਹ ਆਪਣੀ ਪੰਜੀਰੀ ਬਣ ਜੇ, ਫਿਰ ਇਹਦੇ ਵਿੱਚ ਤੁਸੀਂ ਨੇ ਡਰਾਈ ਫਰੂਟ ਪਾ ਦੇਣੇ ਨੇ, ਜਿੱਦਾਂ ਖਸਖਸ ਹੈਗੀ ਆ, ਹਨਾ, ਆਪਣੇ ਡਰਾਈ ਫਰੂਟ ਨੇ, ਇਹ ਵੀ ਤੁਸੀਂ ਹਲਕੇ ਜਿਹੀ ਗਰਮ 'ਚ ਹੀ ਪਾ ਦੇਣੇ ਨੇ, ਉੱਪਰ ਹੀ, ਉਤਾਰਨੀ ਨਹੀਂ ਚੁੱਲ੍ਹੇ ਤੋਂ, ਤੁਸੀਂ ਨੇ ਇਹਦੇ ਉੱਤੇ ਹੀ ਪਾ ਦੇਣੇ ਨੇ। ਇਹਦੇ ਨਾਲ ਕੀ ਹੋਊਗਾ, ਜਿਹੜੇ ਡਰਾਈ ਫਰੂਟ ਨੇ ਟੋਟਲੀ, ਜਿੱਦਾਂ ਬਦਾਮ, ਕਾਜੂ, ਪਿਸਤਾ, ਖਸਖਸ, ਇਹ ਸਾਰੀਆਂ ਚੀਜ਼ਾਂ ਪਾਉਂਗੇ, ਠੀਕ ਹੈ, ਤਾਂ ਇਹ ਵੀ ਉੱਤੇ ਨਾਲ ਦੀ ਨਾਲ ਭੁੱਜ ਜਾਣਗੇ, ਤਾਂ ਇਹਨਾਂ ਦਾ ਟੇਸਟ ਹੈ ਜਿਹੜਾ ਉਹ ਵਧੀਆ ਆ ਜਾਊਗਾ, ਹਨਾ, ਟੇਸਟ ਵਧੀਆ ਹੋ ਜਾਊਗਾ। ਤੇ ਇਹਦੇ ਵਿੱਚ ਤੁਸੀਂ ਨੇ ਕੀ ਕਰਨਾ ਹੈ, ਕਮਰ ਕਸ ਵੀ ਪਾ ਦੇਣੀ ਹੈ। ਉਹ ਤੁਹਾਨੂੰ ਲਿਸਟ ਜਿਹੜੀ ਹੈਗੀ, ਤੁਸੀਂ ਮੈਨੂੰ ਆਪਣੇ ਹਿਸਾਬ ਨਾਲ, ਤੁਹਾਨੂੰ ਕੀ ਪ੍ਰੋਬਲਮ ਹੈ, ਉਹ ਹਿਸਾਬ ਨਾਲ ਤੁਸੀਂ ਮੇਰੇ ਤੋਂ ਲਿਸਟ ਬਣਵਾ ਸਕਦੇ ਹੋ। ਤੇ ਇਹਦੇ ਵਿੱਚ ਜਦੋਂ ਇਹ ਚੰਗੀ ਤਰ੍ਹਾਂ ਭੁੱਜ ਜਾਣ, ਫਿਰ ਥੱਲੋਂ ਗੈਸ ਬੰਦ ਕਰ ਦੇਣਾ, ਠੀਕ ਹੈ ਜੀ। ਇਹਦੇ ਵਿੱਚ ਭਸਮਾਂ ਭੁਸਮਾਂ ਪਾ ਦੇਣੀਆਂ ਨੇ, ਜਿਹੜੇ ਤੁਹਾਡੇ ਜੜੀਆਂ ਬੂਟੀਆਂ ਨੇ, ਠੀਕ ਹੈ, ਹਲਕੀ ਕੋਸੀ ਦੇ ਵਿੱਚ ਹੀ ਪਾ ਦੇਣੀਆਂ ਨੇ, ਠੀਕ ਹੈ। ਤੇ ਗੈਸ ਬੰਦ ਕਰ ਦੇਣਾ, ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਤੇ ਚੰਗੀ ਤਰ੍ਹਾਂ ਹਿਲਾਈ ਚੱਲੋ।
ਐਨ ਪੂਰਾ ਜਦੋਂ ਆਪਣੇ ਆਪ ਹੀ ਠੰਡਾ ਹੋ ਜਾਊਗਾ ਨਾਲ ਦੀ ਨਾਲ। ਕੀ ਹੁੰਦਾ, ਵੈਸੇ ਹਰ ਇੱਕ ਵੈਦ ਦੀ ਸੋਚ ਹੈ, ਕਈ ਵਾਰ ਠੰਡੀ ਪੰਜੀਰੀ 'ਚ ਵੀ ਪਾਉਂਦੇ ਨੇ ਲੋਕੀ ਭਸਮਾਂ ਤੇ ਜੜੀਆਂ ਬੂਟੀਆਂ, ਪਰ ਭਸਮਾਂ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ, ਗਰਮ 'ਚ ਪਾ ਦਿਓ, ਠੰਡੀ 'ਚ ਪਾ ਦਿਓ, ਨੋ ਪ੍ਰੋਬਲਮ। ਪਰ ਕੀ ਹੁੰਦਾ, ਕਈ ਵਾਰ ਸੋਚਦੇ ਵੀ ਜੜੀਆਂ ਬੂਟੀਆਂ ਠੰਡੀ 'ਚ ਪਾਉਣੀਆਂ ਚਾਹੀਦੀਆਂ ਨੇ, ਪਰ ਆਪਾਂ ਇਹਨੂੰ ਕੀ ਕਰਦੇ ਹਾਂ, ਜੜੀਆਂ ਬੂਟੀਆਂ ਦੀ ਕੁਆਂਟਿਟੀ ਜ਼ਿਆਦਾ ਹੁੰਦੀ, ਆਪਾਂ ਹਲਕੇ ਗਰਮ ਦੇ ਵਿੱਚ ਹੀ ਇਹਨੂੰ ਪਵਾਉਣੇ ਹੁੰਦੇ ਆ। ਫਿਰ ਤੁਸੀਂ ਨੇ ਇਹਦੇ ਵਿੱਚ ਕੀ ਕਰਨਾ, ਜਦੋਂ ਹਲਕੀ ਠੰਡੀ ਹੋ ਜੇ, ਇਹਦੇ ਵਿੱਚ ਪਾ ਦੇਣੀ ਜੀ ਦੇਸੀ ਖੰਡ, ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਪੰਜੀਰੀ ਆ ਤੁਹਾਡੀ ਤਿਆਰ। ਗਰਮ ਗਰਮ ਖਾ ਕੇ ਦੇਖਿਓ, ਬਹੁਤ ਅੱਛਾ ਟੇਸਟ ਆਊਗਾ, ਕਿਉਂਕਿ ਇਹਦੇ ਵਿੱਚ ਜੜੀਆਂ ਬੂਟੀਆਂ ਨੇ, ਬੱਚਿਆਂ ਨੂੰ ਚੰਗੀ ਨਹੀਂ ਲੱਗਦੀ। ਤੁਸੀਂ ਇਹਦੇ ਲਈ ਮਿੱਠਾ ਜ਼ਿਆਦਾ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ, ਮਿੱਠਾ ਘੱਟ ਪਾਉਣਾ, ਵੱਧ ਪਾਉਣਾ। ਜੜੀਆਂ ਬੂਟੀਆਂ ਦੀ ਕੁਆਂਟਿਟੀ ਤੁਸੀਂ ਮੈਥੋਂ ਲਿਸਟਾਂ ਲੈ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ।